ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਹਿਮੰਤ ਸਿੰਗਲਾ। ਬਹੁਤ ਕਾਫੀ ਰੁਝੇਵਿਆਂ ਕਾਰਨ ਤੁਹਾਡੇ ਸਾਹਮਣੇ ਰੂਬਰੂ ਹੋਣ ਦਾ ਮੌਕਾ ਨਹੀਂ ਮਿਲ ਪਾਇਆ, ਪਰ ਜਿਵੇਂ ਤੁਹਾਨੂੰ ਪਤਾ ਹੈ, ਸਾਡੇ Singla Enterprises ਦੇ ਉੱਪਰ ਸਕੀਮਾਂ ਦੀ ਬਰਛਾਰ ਹਮੇਸ਼ਾ ਚੱਲਦੀ ਰਹਿੰਦੀ ਹੈ। ਅੱਜ ਅਸੀਂ ਜਿਹੜੀ ਸਾਡੀ ਚੌਥੀ ਲੱਕੀ ਕੂਪਨ ਸਕੀਮ ਚੱਲ ਰਹੀ ਸੀਗੀ, ਵਿਸਾਖੀ ਮੌਨਸੂਨ ਬੋਨਾਂਜਾ, ਉਹਦਾ ਅੱਜ ਡਰਾ ਕੱਢਣ ਜਾ ਰਹੇ ਹਾਂ। ਸਾਡੇ ਉਰੇ ਦੇਖੋ, ਸਾਰੇ ਪ੍ਰਾਈਜ਼ ਵਗੈਰਾ ਜਿੰਨੇ ਵੀ ਹੈਗੇ ਨੇ ਰੈਡੀ ਪਏ ਨੇ, ਜਿੰਨੇ ਵੀ ਆਪਣੇ ਸਟੋਲੀ ਬੈਗ ਤੋਂ ਲੈ ਕੇ ਕੈਂਪਰ ਤੱਕ, ਈਅਰਫੋਨ ਤੋਂ ਲੈ ਕੇ ਬੋਟਲ ਸੈੱਟ ਤੱਕ, ਸਾਰੇ ਪ੍ਰਾਈਜ਼ ਉਰੇ ਪ੍ਰੈਸਾਂ ਤੋਂ ਲੈ ਕੇ ਸਾਰੇ ਰੈਡੀ ਨੇ। ਜਿਹੜੇ ਕੂਪਨ ਸਾਡੇ ਕਟੇ ਹੋਏ ਨੇ, ਉਹ ਅਸੀਂ ਇਹਦੇ ਵਿੱਚ ਪਾ ਚੁੱਕੇ। ਜਿੰਨੀਆਂ ਪਰਚੀਆਂ ਕੱਟੀਆਂ ਸੀਗੀਆਂ ਸਾਡੀਆਂ, ਇੱਕ ਸੌ ਸੱਠ ਪਰਚੀਆਂ ਕੱਟੀਆਂ ਨੇ, ਉਹ ਇੱਕ ਸੌ ਸੱਠ ਦੇ ਸੱਠ ਕੂਪਨ ਇਹਦੇ ਵਿੱਚ ਫੋਲਡ ਕਰਕੇ ਪਾਤੇ। ਸਾਡੇ ਕਸਟਮਰ ਹਨੀ ਜੀ ਨੇ ਉਰੇ ਬੈਠੇ ਸਾਡੇ ਲਵੇ, ਮੇਰੇ ਬੇਟਾ ਜੀ ਆਏ ਹੋਏ ਨੇ। ਅਸੀਂ ਹੁਣ ਇਹ ਪ੍ਰਾਈਜ਼ ਪੱਚੀ ਪ੍ਰਾਈਜ਼ ਅਸੀਂ ਜਿਹੜੇ ਹੈਗੇ ਨੇ ਉਹ ਕੱਢਣੇ ਨੇ, ਜਿਹਦੇ ਵਿੱਚੋਂ ਦਸ ਈਅਰਫੋਨ, ਦਸ ਬੋਟਲ ਸੈੱਟ ਤੇ ਮਿਲਟਨ ਦੇ ਕੈਂਪਰ, ਆਇਰਨ ਵੋਲਟਾਸ ਦੀਆਂ ਨੇ ਤੇ ਇਸ ਅਰਿਸਟੋਕਰੈਟ ਦੇ ਸਟੋਲੀ ਬੈਗ, ਉਹ ਕੱਢਾਂਗੇ ਆਪਾਂ। ਇਹ ਪ੍ਰਾਈਜ਼ ਹੁਣ ਕੱਢਣੇ ਸਟਾਰਟ ਕਰਦੇ ਹਾਂ। ਚਾਰ ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਪਰ ਟਾਈਮ ਸਾਢੇ ਪੰਜ ਵਜੇ ਦੇ ਕਰੀਬ ਹੋ ਚੁੱਕਿਆ ਹੈ। ਸਾਰਾ ਤਿਆਰੀ ਵਿਆਰੀ ਕੀਤੀ ਹੈ, ਹੁਣ ਤੁਹਾਡੇ ਸਾਹਮਣੇ ਅਸੀਂ ਡਰਾ ਕੱਢਣ ਜਾ ਰਹੇ ਹਾਂ। ਸਾਰੇ ਕੂਪਨ ਅਸੀਂ ਪਾ ਕੇ ਪ੍ਰੋਪਰ ਵੇ ਨਾਲ ਹਿਲਾ ਚੁੱਕੇ ਤੇ ਅਸੀਂ ਹੁਣ ਪਹਿਲਾਂ ਦਸ ਜਿਹੜੇ ਕੂਪਨ ਨੇ ਈਅਰਫੋਨ ਦੇ ਨੇ, ਉਹ ਅਸੀਂ ਸਭ ਤੋਂ ਪਹਿਲਾਂ ਕੱਢਾਂਗੇ। ਦਸ ਕੂਪਨ ਨੇ, ਜਿਹਦੇ ਵਿੱਚੋਂ ਪੰਜ ਹਨੀ ਜੀ ਕੱਢਣਗੇ। ਚੱਕੋ ਹਨੀ ਜੀ, ਪੰਜ ਕੂਪਨ ਅਲੱਗ-ਅਲੱਗ ਚੱਕ ਲਓ। ਠੀਕ ਹੈ ਜੀ। ਹੁਣ ਪੁੱਤਰ ਇਹ 'ਚ ਹੱਥ ਮਾਰ ਕੇ ਸਮਾਰ ਕੇ ਪੰਜ ਕੂਪਨ ਤੁਸੀਂ ਕੱਢੋ। ਹੱਥ ਮਾਰ ਕੇ, ਹੱਥ ਮਾਰ ਲਓ। ਚਲੋ ਕੱਢੋ ਪੰਜ ਕੂਪਨ, ਮੈਨੂੰ ਫੜਾ ਦਿਓ। ਇੱਕ, ਦੋ, ਹੋਰ ਕੱਢੋ। ਤਿੰਨ, ਚਾਰ ਤੇ ਇੱਕ, ਪੰਜ। ਚਲੋ ਲੋ ਹਨੀ ਜੀ, ਦਈਓ ਪੰਜ। ਇਹ ਦਸ ਪਰਚੀਆਂ ਜਿਹੜੀਆਂ ਹੈਗੀਆਂ ਨੇ ਈਅਰਫੋਨ ਦੀਆਂ ਅਸੀਂ ਕੱਢ ਰਹੇ ਹਾਂ। ਸਭ ਤੋਂ ਪਹਿਲੀ ਪਰਚੀ ਹੈ ਜਿਹੜੀ ਸ਼ੈਲੀ Lehragaga ਦੇ ਨਾਮ ਤੇ ਹੈ। ਇਹਨਾਂ ਨੇ ਦੋ ਸੌ ਨੜਿਨਵੇਂ ਦਾ ਰਿਚਾਰਜ ਕਰਵਾਇਆ ਸੀਗਾ, ਇਹਨਾਂ ਨੂੰ ਈਅਰਫੋਨ ਨਿਕਲਿਆ, ਵਧਾਈ ਦਿੰਦੇ ਆ ਇਹਨਾਂ ਨੂੰ। ਅਗਲੀ ਪਰਚੀ ਜਿਹੜੀ ਹੈਗੀ ਹੈ ਦੀਪਾਂਸ਼ੂ, ਇਹਨਾਂ ਨੇ ਬਡਜ਼ ਲਿੱਤੇ ਸੀਗੇ, Lehragaga ਤੋਂ ਨੇ, ਇਹਨਾਂ ਨੂੰ ਵੀ ਈਅਰਫੋਨ ਨਿਕਲਿਆ ਜੀ। ਉਸ ਤੋਂ ਬਾਅਦ ਜਿਹੜੇ ਹੈਗੇ ਨੇ ਬੰਸੀ ਫਰੂਟ ਵਾਲਾ, ਇਹਨਾਂ ਨੇ ਆਪਣੇ ਤੋਂ ਬੈਕ ਕਵਰ ਖਰੀਦਿਆ ਸੀ, ਇਹਨਾਂ ਨੂੰ ਈਅਰਫੋਨ ਨਿਕਲਿਆ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਅਮਨਦੀਪ ਕੌਰ Lehragaga, ਇਹਨਾਂ ਨੇ ਜੀਓ ਦਾ ਰਿਚਾਰਜ ਕਰਾਇਆ ਸੀਗਾ, ਇਹਨਾਂ ਨੂੰ ਵੀ ਈਅਰਫੋਨ ਨਿਕਲਿਆ ਜੀ, ਇੱਕ ਸੌ ਅਠਤਾਲੀ ਨੰਬਰ ਕੂਪਨ ਸੀ। ਇਸ ਤੋਂ ਬਾਅਦ ਹੈਗਾ ਹਰਪ੍ਰੀਤ ਸਿੰਘ Lehragaga, Vivo ਬਾਈ ਪਚਾਸੀ ਚਾਰ ਇੱਕ ਸੌ ਅਠਾਈ ਖਰੀਦਿਆ ਸੀ, ਬਿਆਲੀ ਨੰਬਰ ਕੂਪਨ ਹੈ ਜੀ ਇਹਨਾਂ ਦਾ, ਇਹਨਾਂ ਨੂੰ ਵੀ ਨਿਕਲਿਆ ਜੀ ਈਅਰਫੋਨ। ਤੇ ਅੱਗੇ ਮਨਜਿੰਦਰ ਸਿੰਘ ਰੋੜੇਵਾਲ ਨੇ ਜੀ, Oppo A ਇਕੱਤੀ ਸੀਗਾ, ਓਲਡ ਲਿੱਤਾ ਇਹਨਾਂ ਨੇ, ਚੁਰਾਨਵੇਂ ਨੰਬਰ ਕੂਪਨ ਹੈ ਜੀ, ਇਹਨਾਂ ਨੂੰ ਵੀ ਈਅਰਫੋਨ ਨਿਕਲਿਆ। ਇਹ ਟੋਟਲ ਇੱਕ, ਦੋ, ਤਿੰਨ, ਚਾਰ, ਪੰਜ, ਛੇ ਹੋ ਗਏ, ਚਾਰ ਪਰਚੀਆਂ ਹੋਰ ਪਈਆਂ ਆਪਣੇ ਲਵੇ। ਅੱਗੇ ਆ ਗਿਆ ਜਤਿੰਦਰ ਸਿੰਘ ਭਾਈ ਕੇ ਪਿਸ਼ੋਰ ਤੋਂ ਨੇ ਜੀ, ਇਹਨਾਂ ਨੇ ਦੋ ਸੌ ਨੜਿਨਵੇਂ ਦਾ ਰਿਚਾਰਜ ਕਰਾਇਆ, ਇੱਕ ਸੌ ਇੱਕ ਨੰਬਰ ਕੂਪਨ ਹੈ, ਇਹਨਾਂ ਨੂੰ ਵੀ ਨਿਕਲਿਆ ਜੀ ਆਪਣਾ ਈਅਰਫੋਨ। ਫਿਰ ਇਸ ਤੋਂ ਬਾਅਦ ਆ ਗਿਆ ਜੀ ਆਪਣਾ ਸਹਿਜ ਗਾਗੇ ਤੋਂ ਨੇ, Samsung M ਸੋਲਾਂ ਦਾ ਗਲਾਸ ਗਾਰਡ ਲਵਾਇਆ ਸੀ, ਇਹਨਾਂ ਦਾ ਕੂਪਨ ਨੰਬਰ ਹੈਗਾ ਸਤਵੰਜਾ, ਇਹਨਾਂ ਨੂੰ ਨਿਕਲਿਆ ਈਅਰਫੋਨ ਜੀ। ਇਸ ਤੋਂ ਬਾਅਦ ਹੈਗਾ ਜੀ ਦੀਪਾਲੀ Lehragaga, ਤਿੰਨ ਸੌ ਉਣੰਜਾ ਦਾ ਰਿਚਾਰਜ ਕਰਾਇਆ ਸੀ, ਇੱਕ ਸੌ ਸਤਵੰਜਾ ਨੰਬਰ ਕੂਪਨ ਹੈ ਜੀ ਇਹਨਾਂ ਦਾ। ਤੇ ਲਾਸਟ ਤੇ ਹੈਗਾ ਜੀ ਜਿਹੜਾ ਸ਼ਿਵਾਨੀ, Airtel recharge ਦੋ ਸੌ ਨੜਿਨਵੇਂ ਕਰਾਇਆ ਜੀ ਇਹਨਾਂ ਨੇ, ਤਿਹੱਤਰ ਨੰਬਰ ਕੂਪਨ ਹੈ ਜੀ। ਇਹ ਸਾਰੇ ਦਸ ਦੇ ਦਸ ਵਿਜੇਤਾਵਾਂ ਨੂੰ ਕੰਗ੍ਰੈਚੁਲੇਸ਼ਨ ਜੀ, ਇਹਨਾਂ ਨੂੰ ਈਅਰਫੋਨ ਨਿਕਲੇ ਨੇ। ਅਸੀਂ ਇਹਨਾਂ ਦੇ ਪੈਂਤੀ ਪੁੱਤਰ ਇਹਨਾਂ ਦਾ ਯਾਨੀ ਕਿ ਨੋਟ ਕਰ ਲਈਏ। ਇਸ ਤੋਂ ਬਾਅਦ ਹੁਣ ਵਾਟਰ ਬੋਟਲ ਸੈੱਟ ਆਫ ਛੇ ਜਿਹੜੇ ਹੈਗੇ ਨੇ, ਦਸ ਪਰਚੀਆਂ ਅਸੀਂ ਉਹ ਕਰਾਂਗੇ। ਹਿਲਾਓ ਪੁੱਤੇ ਨੂੰ, ਹਿਲਾ ਕੇ ਸਮਾਰ ਕੇ। ਇੱਕ ਮਿੰਟ, ਇੱਕ ਮਿੰਟ, ਚੱਕਣ ਤੋਂ ਪਹਿਲਾਂ ਨਾ ਪਹਿਲਾਂ ਆਪਾਂ ਦੇਖ ਲਈਏ। ਛੋਟੀ ਛੋਟੀ ਪਰਚੇਜ ਦੇ ਉੱਪਰ ਵੱਡੇ ਵੱਡੇ ਇਨਾਮ ਮਿਲ ਰਹੇ ਨੇ Singla Enterprises ਤੇ। ਸੌ ਰੁਪਏ ਦੀ ਮਿਨੀਮਮ ਪਰਚੇਜ ਤੋਂ ਲੈ ਕੇ ਜਾਂ ਢਾਈ ਸੌ ਰੁਪਏ ਦਾ ਕੋਈ ਵੀ ਰਿਚਾਰਜ ਕਰਾਉਣ ਦੇ ਅਸੀਂ ਕੂਪਨ ਦੇ ਰਹੇ ਸੀਗੇ। ਠੀਕ ਹੈ, ਇਹ ਦਸ ਈਅਰਫੋਨ ਵਾਲੇ ਜਿਹੜੇ ਕਸਟਮਰ ਨੇ ਉਹਨਾਂ ਦਾ ਨਾਮ ਨਿਕਲ ਗਏ। ਹੁਣ ਅਸੀਂ ਦਸ ਇਨਾਮ ਕੱਢਣ ਜਾ ਰਹੇ ਹਾਂ। ਵਾਟਰ ਬੋਟਲ ਸੈੱਟ, ਛੇ ਛੇ ਬੋਤਲਾਂ ਦੇ ਮਿਲਟਨ ਦੇ ਸੈੱਟ ਨੇ ਜਿਹੜੇ ਅਸੀਂ ਕੱਢਣ ਜਾ ਰਹੇ ਹਾਂ, ਜਿਹਦੀਆਂ ਦਸ ਪਰਚੀਆਂ ਕੱਢਾਂਗੇ ਜੀ। ਇਹ ਸਾਰੇ ਕੂਪਨ ਫੇਰ ਅਸੀਂ ਮਿਕਸ ਕਰ ਲਏ। ਲੋ ਹਨੀ ਜੀ, ਪੰਜ ਪਰਚੀਆਂ ਚੱਕੋ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਹੁਣ ਅਸੀਂ ਰਿਸ਼ਵ ਜੀਆਂ ਤੋਂ ਚੁਕਾਉਂਦੇ ਹਾਂ ਪੰਜ ਪਰਚੀਆਂ। ਆ ਲਓ ਜੀ, ਸਾਰੀਆਂ ਹਿਲਾ ਤੇ ਚੱਕੋ ਜੀ ਪੰਜ। ਇੱਕ, ਦੋ, ਤਿੰਨ, ਚਾਰ ਤੇ ਇੱਕ, ਪੰਜ। ਇਹ ਜਿਹੜੇ ਹੈਗੇ ਨੇ ਜੀ ਕਸਟਮਰ, ਇਹਨਾਂ ਦੇ ਛੇ ਬੋਟਲਾਂ ਦੇ ਸੈੱਟ ਵਾਲਾ, ਵਾਟਰ ਬੋਟਲਾਂ ਦੇ ਸੈੱਟ ਵਾਲੇ ਨੇ ਤੇ ਉਹ ਇਹ ਦਸ ਪਰਚੀਆਂ 'ਚ ਅਸੀਂ ਨੋਟ ਬੋਲ ਰਹੇ ਹਾਂ। ਸਭ ਤੋਂ ਪਹਿਲੀ ਪਰਚੀ ਹੈ ਜੀ ਸੰਜੀਵ ਕੁਮਾਰ Lehragaga, ਇਹ ਦਸ ਨੰਬਰ ਕੂਪਨ ਹੈ ਜੀ। ਇਹਨਾਂ ਨੇ ਮਾਈਕਰੋ ਯੂ ਐਸ ਬੀ ਇੱਕ ਕੇਬਲ ਖਰੀਦੀ ਸੀ, ਜਿਨ੍ਹਾਂ ਨੂੰ ਵਾਟਰ ਬੋਟਲ ਸੈੱਟ ਮਿਲਿਆ, ਦਸ ਨੰਬਰ। ਇਸ ਤੋਂ ਬਾਅਦ ਹੈਗੇ ਨੇ ਜੀ ਹਨੀ ਸੰਗਤੀ ਵਾਲਾ, ਇਹਨਾਂ ਨੇ OnePlus C E three Lite ਦਾ ਗਲਾਸ ਗਾਰਡ ਖਰੀਦਿਆ ਸੀ, ਪੱਚੀ ਨੰਬਰ ਕੂਪਨ ਹੈ ਜੀ, ਇਹਨਾਂ ਨੂੰ ਵਾਟਰ ਬੋਟਲ ਸੈੱਟ ਮਿਲਿਆ। ਇਸ ਤੋਂ ਬਾਅਦ ਹੈਗਾ ਜੀ Amandeep Kaur Lehragaga, Realme ਦਸ ਗਲਾਸ ਗਾਰਡ ਹੈ ਜੀ, ਤੀਹ ਨੰਬਰ ਕੂਪਨ ਹੈ ਜੀ ਇਹਨਾਂ ਨੂੰ ਨਿਕਲਿਆ। ਛੋਟੇ ਛੋਟੇ ਗਲਾਸ ਗਾਰਡ ਤੇ ਛੋਟੇ ਕੋਈ ਬੈਕ ਕਵਰ ਖਰੀਦਣ ਤੇ ਇਨਾਮ ਮਿਲ ਰਹੇ ਨੇ। ਅੱਗੇ ਗੁਰਤੋ ਗੁਰਜੋਤ ਸਿੰਘ ਜੀ ਨੇ ਇੱਕ ਸੌ ਉਣੰਜਾ ਨੰਬਰ ਕੂਪਨ ਹੈ, ਇਹਨਾਂ ਨੇ ਪੁਰਾਣਾ ਸੈੱਟ ਖਰੀਦਿਆ ਪੋਕੋ ਸੀ ਇਕਵੰਜਾ ਦਾ, ਠੀਕ ਹੈ ਜੀ, ਇਹਨਾਂ ਨੂੰ ਵਾਟਰ ਬੋਟਲ ਸੈੱਟ ਮਿਲਿਆ। ਇਸ ਤੋਂ ਬਾਅਦ ਹੈਗਾ ਜੀ ਦੀਪਾਲੀ, ਉਹਨਾਂ ਨੂੰ ਏਅਰਟੈਲ ਰਿਚਾਰਜ ਦੋ ਸੌ ਉਣੰਜਾ ਦਾ ਰਿਚਾਰਜ ਕਰਵਾਇਆ ਹੈ, ਕੂਪਨ ਨੰਬਰ ਤੇਤੀ, ਇਹਨਾਂ ਨੂੰ ਵਾਟਰ ਬੋਟਲ ਸੈੱਟ ਮਿਲਿਆ ਜੀ। ਇਸ ਤੋਂ ਬਾਅਦ ਹੈਗੇ ਨੇ ਜਤਿਨ ਜੀ, ਇਹਨਾਂ ਨੇ ਥ੍ਰੀ ਇਨ ਵਨ ਮੇਟ ਦੀ ਕੇਬਲ ਖਰੀਦੀ ਹੈ, ਸਤਾਸੀ ਨੰਬਰ ਇਹਨਾਂ ਦਾ ਕੂਪਨ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਗੁਰਪਿਆਰ ਸਿੰਘ ਹਰੀਗੜ੍ਹ, ਛਪੰਜਾ ਨੰਬਰ ਕੂਪਨ ਹੈ ਜੀ, ਰੀਅਲਮੀ ਪੀ ਥ੍ਰੀ ਐਕਸ ਖਰੀਦਿਆ ਸੀ ਇਹਨਾਂ ਨੇ ਜੀ, ਛਪੰਜਾ ਨੰਬਰ ਕੂਪਨ ਹੈ ਇਹਨਾਂ ਦਾ। ਇਸ ਤੋਂ ਬਾਅਦ ਹੈਗਾ ਜੀ ਨੀਟੂ ਰਾਮ, ਤਿੰਨ ਨੰਬਰ ਕੂਪਨ ਹੈ ਜੀ, ਠੀਕ ਹੈ ਜੀ, ਇਹਨਾਂ ਨੇ ਵੀ Vivo ਬਾਈ ਅਠਾਈ ਫਾਈਵ ਜੀ ਖਰੀਦਿਆ ਸੀ, ਤਿੰਨ ਨੰਬਰ ਕੂਪਨ ਹੈ ਜੀ ਇਹਨਾਂ ਦਾ। ਤੇ ਉਸ ਤੋਂ ਬਾਅਦ ਹੈਗਾ ਜੀ ਜਰਨੈਲ ਸਿੰਘ ਗਾਗਾ, ਇਹਨਾਂ ਨੇ ਈਅਰਫੋਨ ਖਰੀਦੇ ਸੀਗੇ, ਇੱਕ ਸੌ ਬਾਰਾਂ ਨੰਬਰ ਕੂਪਨ ਹੈ ਜੀ, ਇਹਨਾਂ ਨੂੰ ਵੀ ਇਨਾਮ ਨਿਕਲਿਆ। ਟੋਟਲ ਇਹ ਹੋ ਗਏ ਸਾਡੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਤੇ ਲਾਸਟ ਕੂਪਨ ਹੈਗਾ ਜੀ ਆਪਣਾ ਸੰਦੀਪ ਕੌਰ, ਏਅਰਟੈਲ ਰਿਚਾਰਜ ਦੋ ਸੌ ਨੜਿਨਵੇਂ ਦਾ ਕਰਵਾਇਆ ਇਹਨਾਂ ਨੇ, ਛਿਹੱਤਰ ਨੰਬਰ ਕੂਪਨ ਹੈ ਜੀ ਇਹਨਾਂ ਦਾ। ਲੋ ਇਹ ਦਸ ਕੂਪਨ ਇਹਨਾਂ ਨੂੰ ਛੇ ਬੋਤਲਾਂ ਦਾ ਜਿਹੜਾ ਹੈਗਾ ਵਾਟਰ, ਇੱਕ ਇੱਕ ਲੀਟਰ ਦੀਆਂ ਵਾਟਰ ਬੋਤਲਾਂ ਦਾ ਉਹ ਮਿਲੇ ਨੇ। ਆਪਾਂ ਨੋਟ ਕਰ ਲਈਏ ਇਹਨਾਂ ਦਾ ਛਿਹੱਤਰ ਨੰਬਰ ਕੂਪਨ, ਇੱਕ ਸੌ ਬਾਰਾਂ, ਤਿੰਨ ਨੰਬਰ ਕੂਪਨ, ਛਪੰਜਾ, ਸਤਾਸੀ, ਡਬਲ ਥ੍ਰੀ, ਇੱਕ ਸੌ ਉਣਾਨਵੇਂ, ਤੀਹ, ਪੱਚੀ ਤੇ ਦਸ। ਲੋ ਜੀ, ਇਹ ਦਸੇ ਵਿਜੇਤਾਵਾਂ ਨੂੰ ਮੁਬਾਰਕਾਂ, ਇਹ ਦਸ ਵਾਟਰ ਬੋਟਲ ਸੈੱਟ ਦੇਤੇ। ਹੁਣ ਇਸ ਤੋਂ ਬਾਅਦ ਪੰਜ ਪੰਜ ਲੀਟਰ ਦੇ ਦੋ ਮਿਲਟਨ ਦੇ ਵਾਟਰ ਕੈਂਪਰ ਨੇ, ਉਹ ਦੋ ਪ੍ਰਾਈਜ਼ ਅਸੀਂ ਕੱਢਣ ਜਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਨੂੰ ਸਮਾਰ ਕੇ ਹਿਲਾ ਲਈਏ। ਲਓ ਜੀ ਹਨੀ ਜੀ, ਚੱਕੋ ਇੱਕ ਪਰਚੀ।
ਕਿੰਨੀ ਕੰਦੋਰੀ?
ਇੱਕ। ਇਹ ਮਿਲਟਨ ਦਾ ਵਾਟਰ ਕੈਂਪਰ ਹੈ ਜੀ ਆਪਣਾ, ਪੰਜਵਾਂ ਨੰਬਰ ਪ੍ਰਾਈਜ਼ ਹੈ ਇਹ। ਗਗਨਦੀਪ ਸਿੰਘ Lehragaga, Oppo F ਉਨੱਤੀ ਫਾਈਵ ਜੀ ਅੱਠ ਦੋ ਸੌ ਛਪੰਜਾ ਲੈ ਕੇ ਗਏ ਨੇ ਜੀ। ਇਹ ਕੂਪਨ ਨੰਬਰ ਸਤੱਤਰ ਹੈ ਜਿਨ੍ਹਾਂ ਨੂੰ ਵਾਟਰ ਕੈਂਪਰ ਨਿਕਲਿਆ ਜੀ, ਇਹ ਸਤੱਤਰ ਨੰਬਰ ਕੂਪਨ। ਲਓ ਜੀ, ਅਗਲਾ ਇੱਕ ਹੋਰ ਕੂਪਨ ਚੁਕਾ ਰਹੇ ਜੀ, ਹੱਥ ਮਾਰ ਕੇ ਚੱਕੋ ਰਿਸ਼ਭ ਜੀ।
ਕੋਡ ਕੀ ਹੈ?
ਲਓ ਜੀ, ਇਹ ਹੈਗਾ ਕੋਮਲਪ੍ਰੀਤ ਕੌਰ, ਲੇਲ ਖੁਰਦ, Realme C ਪੈਂਹਠ ਫਾਈਵ G ਖਰੀਦਿਆ ਸੀ, ਅੱਸੀ ਨੰਬਰ ਕੂਪਨ ਹੈ ਜੀ। ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮਿਲਟਨ ਦਾ ਵਾਟਰ ਕੈਂਪਰ ਪੰਜ ਲੀਟਰ ਦਾ ਇਹਨਾਂ ਨੂੰ ਮਿਲਿਆ, ਅੱਸੀ ਨੰਬਰ ਕੂਪਨ ਜੀ। ਅੱਸੀ ਤੇ ਸਤੱਤਰ ਨੰਬਰ ਕੂਪਨ ਨੂੰ ਮਿਲਟਨ ਦਾ ਵਾਟਰ ਕੈਂਪਰ ਮਿਲਿਆ ਜੀ। ਇਸ ਤੋਂ ਬਾਅਦ ਅਸੀਂ ਕੱਢਣ ਜਾ ਰਹੇ ਹਾਂ ਜੀ ਵੋਲਟਾਸ ਦੀਆਂ ਪ੍ਰੈਸਾਂ। ਠੀਕ ਹੈ ਜੀ, ਵੋਲਟਾਸ ਦੀ ਪ੍ਰੈਸ ਮਿਲ ਕੱਢ ਰਹੇ ਹਾਂ ਜੀ, ਦੋ ਪ੍ਰੈਸਾਂ ਨੇ। ਲਓ ਜੀ, ਇਹ ਨਿਕਲੀ ਹੈ ਜੀ, ਪਹਿਲੀ ਪ੍ਰੈਸ ਨਿਕਲੀ ਹੈ ਜੀ ਅਮਨਦੀਪ ਸਿੰਘ ਰਾਮਗੜ੍ਹ। ਜੀਓ ਦਾ ਨਵਾਂ ਸਿੰਮ ਲਿੱਤਾ ਸੀ, ਤਿੰਨ ਸੌ ਉਣੰਜਾ ਰੁਪਏ ਦਾ ਇਹਨਾਂ ਨੇ ਰਿਚਾਰਜ ਕਰਵਾਇਆ ਸੀ। ਚੌਂਤੀ ਨੰਬਰ ਕੂਪਨ ਹੈ ਜਿਨ੍ਹਾਂ ਨੂੰ ਇਹ ਇਨਾਮ ਨਿਕਲੀ ਹੈ ਪ੍ਰੈਸ, ਚੌਂਤੀ ਨੰਬਰ। ਬਹੁਤ ਬਹੁਤ ਮੁਬਾਰਕਾਂ ਅਮਨਦੀਪ ਰਾਮਗੜ੍ਹ। ਅਗਲੀ ਪ੍ਰੈਸ ਜਿਹੜੀ ਵੋਲਟਾਸ ਦੀ ਹੈ, ਉਹ ਕੱਢਣ ਜਾ ਰਹੇ ਹਾਂ ਜੀ ਅਸੀਂ। ਲਓ ਜੀ, ਚੱਕੋ ਇੱਕ ਕੂਪਨ। ਕੁਲਵਿੰਦਰ ਕੌਰ ਗੁਰਨੇ ਕਲਾਂ, ਇਹਨਾਂ ਨੇ Poco M seven Pro five G ਲਿੱਤਾ ਹੈ, ਇੱਕ ਸੌ ਸੱਤ ਨੰਬਰ ਕੂਪਨ ਹੈ ਜੀ। ਇਹਨਾਂ ਨੂੰ ਵੋਲਟਾਸ ਦੀ ਪ੍ਰੈਸ ਜਿਹੜੀ ਹੈਗੀ ਹੈ ਇੱਕ, ਇੱਕ ਸੌ ਸੱਤ ਨੰਬਰ ਕੂਪਨ ਕੁਲਵਿੰਦਰ ਕੌਰ ਗੁਰਨੇ ਕਲਾਂ ਇਹਨਾਂ ਨੂੰ ਮਿਲੀ ਹੈ ਜੀ। ਆਪਾਂ ਜੀ ਹੁਣ ਮੋਸਟਲੀ ਸਾਰੇ ਇਨਾਮ ਕੱਢਤੇ, ਸਿਰਫ ਇੱਕ ਇਨਾਮ ਫਸਟ ਪ੍ਰਾਈਜ਼ ਹੈ ਜਿਹੜਾ ਅਰਿਸਟੋਕਰੈਟ ਦੇ ਟਰੋਲੀ ਬੈਗ ਦਾ, ਉਹ ਕੱਢਣ ਜਾ ਰਹੇ ਹਾਂ। ਜਿਹੜੇ ਕਸਟਮਰਾਂ ਨੂੰ ਇਨਾਮ ਨਿਕਲ ਰਹੇ ਨੇ, ਕਿਸੇ ਨੇ ਕੋਈ ਰਿਚਾਰਜ ਕਰਵਾਇਆ, ਕਿਸੇ ਨੇ ਕੋਈ ਡਾਟਾ ਕੇਬਲ ਖਰੀਦੀ ਹੈ, ਕਿਸੇ ਨੇ ਗਲਾਸ ਗਾਰਡ ਲਵਾਇਆ, ਕਿਸੇ ਨੇ ਬੈਕ ਕਵਰ ਲਿੱਤਾ, ਉਹਨਾਂ ਨੂੰ ਦੇਖੋ ਵਧੀਆ ਵਧੀਆ ਇਨਾਮ ਜਿਹੜੇ ਹੈਗੇ ਨੇ, ਉਹਨਾਂ ਦੀ ਲਾਗਤ ਤੋਂ ਵੱਧ ਕੇ ਇਨਾਮ ਮਿਲ ਰਿਹਾ। ਹੁਣ ਆਪਾਂ ਫਸਟ ਪ੍ਰਾਈਜ਼ ਜਿਹੜਾ ਅਰਿਸਟੋਕਰੈਟ ਟਰੋਲੀ ਬੈਗ ਹੈ, ਉਹ ਕੱਢਾਂਗੇ। ਕੂਪਨ ਜਿਹੜੇ ਬਚ ਗਏ, ਇਹਨਾਂ ਨੂੰ ਆਪਾਂ ਸਮਾਰ ਕੇ ਹਿਲਾ ਲਈਏ ਜੀ। ਲਓ ਜੀ, ਇਹ ਜਿਹੜਾ ਫਸਟ ਪ੍ਰਾਈਜ਼ ਹੈ ਹੁਣ, ਲੋ ਹਨੀ ਜੀ ਖੜੇ ਹੋ ਕੇ ਕੱਢੋ, ਇਹਦੇ ਵਿੱਚੋਂ ਦੀ ਹੱਥ ਪਾ ਕੇ ਸਮਾਰ ਕੇ ਵਿਚਲਾ ਇੱਕ ਕੂਪਨ ਚੱਕੋ। ਫਸਟ ਪ੍ਰਾਈਜ਼ ਟਰੋਲੀ ਬੈਗ ਅਰਿਸਟੋਕਰੈਟ ਦਾ। ਲਓ ਜੀ, ਹਨੀ ਜੀਆਂ ਦੇ ਆਪਦੇ ਕੂਪਨ ਵੀ ਵਿੱਚ ਸੀਗੇ। ਦੇਖਦੇ ਹਾਂ ਹੁਣ ਕਿਸਮਤ ਕਿਸ ਪੱਖ ਜਾਂਦੀ ਹੈ। ਕੁਲਵਿੰਦਰ ਸਿੰਘ ਘੋੜੇ ਨਵ ਜੀ, ਕੁਲਵਿੰਦਰ ਸਿੰਘ ਘੋੜੇ ਨਵ ਹੈ। ਸੈਮਸੰਗ A ਬਵੰਜਾ the glass ਹੈ ਇਹ, ਗਲਾਸ ਗਾਰਡ ਲਵਾਇਆ ਸੀ। ਇੱਕ ਸੌ ਤੇਈ ਨੰਬਰ ਕੂਪਨ ਇੱਕ ਦੋ ਤਿੰਨ, ਇਹ ਫਸਟ ਪ੍ਰਾਈਜ਼ ਨਿਕਲਿਆ। ਇੱਕ ਦੋ ਤਿੰਨ ਕੂਪਨ ਨੂੰ ਸੌ ਰੁਪਏ ਦਾ ਗਲਾਸ ਗਾਰਡ ਲਵਾਇਆ ਸੀਗਾ ਤੇ ਘੱਟੋ ਘੱਟ ਦੋ ਤਿੰਨ ਹਜ਼ਾਰ ਰੁਪਏ ਦਾ ਟਰੋਲੀ ਬੈਗ ਲੈ ਕੇ ਗਏ ਨੇ ਇਹ SINGLA ENTERPRISES ਤੋਂ। ਕੁਲਵਿੰਦਰ ਸਿੰਘ ਜੀ ਘੋੜੇ ਨਵ ਨੂੰ ਬਹੁਤ ਬਹੁਤ ਮੁਬਾਰਕਾਂ। ਸਿਰਫ ਸੌ ਰੁਪਏ ਦੇ ਗਲਾਸ ਗਾਰਡ ਦੇ ਉੱਪਰ ਇਹਨਾਂ ਨੂੰ ਦੋ ਤਿੰਨ ਹਜ਼ਾਰ ਰੁਪਏ ਦਾ ਟਰੋਲੀ ਬੈਗ ਨਿਕਲਿਆ।
ਅਸੀਂ ਤਾਂ ਕਰਕੇ ਆਪਦੇ ਕਸਟਮਰਸ ਨੂੰ ਬਾਰ-ਬਾਰ ਬੇਨਤੀ ਕਰਦੇ ਆਂ ਵੀ Singla Enterprises ਤੇ ਆਓ ਤੇ ਵੱਧ ਤੋਂ ਵੱਧ ਸਕੀਮਾਂ ਦਾ ਫਾਇਦਾ ਉਠਾਓ। ਅੱਗੇ ਦੀਵਾਲੀ ਦਾ ਸੀਜ਼ਨ ਆ ਰਿਹਾ ਹੈ। ਦੀਵਾਲੀ ਦੇ ਸੀਜ਼ਨ ਦੇ ਉੱਤੇ ਗਿਫਟ ਸਕੀਮਾਂ, ਕੂਪਨ ਸਕੀਮਾਂ, ਹੋਰ ਬਹੁਤ ਸਕੀਮਾਂ ਹੋਣਗੀਆਂ ਜਿਹੜੀਆਂ ਤੁਹਾਡੇ ਲਈ ਉਡੀਕ ਕਰ ਰਹੀਆਂ ਨੇ। ਤਾਂ ਜਲਦੀ ਤੋਂ ਜਲਦੀ ਇਹਨਾਂ ਸਾਰੀਆਂ ਸਕੀਮਾਂ ਦਾ ਫਾਇਦਾ ਖੱਟਣ ਲਈ Singla Enterprises ਤੇ ਪਹੁੰਚੋ। ਧੰਨਵਾਦ। ਤੇ ਸਾਰੇ ਵਿਜੇਤਾਵਾਂ ਨੂੰ, ਜਿਨ੍ਹਾਂ ਨੂੰ ਇਨਾਮ ਮਿਲੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।